ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਦੱਸ ਦਈਏ ਕਿ ਗਿਆਨੀ ਗੁਰਦਿੱਤ ਸਿੰਘ ਦੀ ਯਾਦ ਦੇ ਵਿੱਚ ਉਹਨਾਂ ਦੇ ਨਾਮ ਉੱਤੇ ਬਣੀ ਸੰਸਥਾ ਦੇ ਵੱਲੋਂ 124ਵਾਂ ਸਾਲਾਨਾ ਸਮਾਗਮ ਕਰਵਾਇਆ ਗਿਆ ਤੇ ਇਸ ਸਮਾਗਮ ਦੇ ਵਿੱਚ ਸਾਬਕਾ ਸਾਂਸਦ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸ਼੍ਰੋਮਣੀ ਕਮੇਟੀ ਮੈਂਬਰ ਅਵਤਾਰ ਸਿੰਘ ਰਿਆ ਸਮੇਤ ਕਈ ਸਿਆਸੀ ਅਤੇ ਧਾਰਮਿਕ ਆਗੂਆਂ ਨੇ ਸ਼ਿਰਕਤ ਕੀਤੀ ਹੈ। ਪ੍ਰੋਫੈਸਰ ਚੰਦੂਮਾਜਰਾ ਨੇ ਗਿਆਨੀ ਦਿੱਤ ਸਿੰਘ ਨੂੰ ਮਹਾਨ ਪੰਜਾਬੀ ਲੇਖਕ ਦੱਸਦਿਆਂ ਕਿਹਾ ਕਿ ਉਹਨਾਂ ਨੇ ਆਪਣੀਆਂ ਰਚਨਾਵਾਂ ਦੇ ਨਾਲ ਸਮਾਜ ਨੂੰ ਸਹੀ ਦਿਸ਼ਾ ਦਿੱਤੀ ਹੈ। ਉਹਨਾਂ ਨੇ 9 ਸਤੰਬਰ ਨੂੰ ਪੰਜਾਬ ਆ ਰਹੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੌਰੇ ਬਾਰੇ ਵੀ ਕਿਹਾ ਹੈ ਕਿ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਕੱਠੇ ਹੋ ਕੇ ਹੜ੍ਹ ਪੀੜਤਾਂ ਦੇ ਲਈ ਕੇਂਦਰ ਸਰਕਾਰ ਤੋਂ ਰਾਹਤ ਪੈਕੇਜ ਦੀ ਮੰਗ ਕਰਨੀ ਚਾਹੀਦੀ ਹੈ।
ਅੱਜ ਮੈਂ ਪੰਥ ਦੇ ਮਹਾਨ ਵਿਦਵਾਨ ਗਿਆਨੀ ਦਿੱਤ ਸਿੰਘ ਜੀ ਦੀ 124ਵੀਂ ਬਰਸੀ ਤੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਮਹਾਨ ਪਵਿੱਤਰ ਧਰਤੀ ਤੇ ਹਾਜ਼ਰ ਹੋਏ ਹਾਂ। ਗਿਆਨੀ ਦਿੱਤ ਸਿੰਘ ਜੀ ਨੇ ਸਿੰਘ ਸਭਾ ਲਹਿਰ ਦੇ ਵਿੱਚ ਜੋ ਅਹਿਮ ਰੋਲ ਅਦਾ ਕੀਤਾ, ਉਹ ਤੇ ਅਸੀਂ ਮਾਣ ਕਰ ਸਕਦੇ ਹਾਂ, ਉਹ ਤੇ ਅਸੀਂ ਗੌਰਵ ਕਰ ਸਕਦੇ ਹਾਂ। ਔਰ ਮੈਂ ਸਮਝਦਾ ਕਿ ਖਾਲਸਾ ਪੰਥ ਨੂੰ ਜੋ ਚੁਣੌਤੀਆਂ ਉਸ ਸਮੇਂ ਸੀ ਔਰ ਜਿਨ੍ਹਾਂ ਚੁਣੌਤੀਆਂ ਦਾ ਸਾਹਮਣਾ ਕਰਕੇ ਗਿਆਨੀ ਦਿੱਤ ਸਿੰਘ ਜੀ ਵਰਗੇ ਮਹਾਨ ਵਿਦਵਾਨਾਂ ਨੇ ਪੰਥ ਨੂੰ, ਪੰਥ ਪ੍ਰਸਤਾਂ ਨੂੰ ਸੇਧ ਦਿੱਤੀ, ਅੱਜ ਦੇ ਸਮੇਂ ਵਿੱਚ ਉਹ ਚੁਣੌਤੀਆਂ ਸਾਹਮਣੇ ਲਲਕਾਰ ਰਹੀਆਂ ਨੇ। ਅੱਜ ਪੰਥ ਸਾਹਮਣੇ, ਪੰਥ ਪ੍ਰਸਤਾਂ ਸਾਹਮਣੇ ਇਹ ਚੁਣੌਤੀਆਂ ਦੇ ਹਾਣ ਦਾ ਹੋਣ ਦਾ ਮੈਂ ਸਮਝਦਾ ਨਿਸ਼ਚੈ ਕਰਨ ਦੀ ਲੋੜ ਆ। ਔਰ ਗਿਆਨੀ ਦਿੱਤ ਸਿੰਘ ਜੀ ਦੀ 124ਵੀਂ ਬਰਸੀ ਤੇ ਸ਼ਾਮਲ ਹੋ ਕੇ ਅਸੀਂ ਉਸ ਸੋਚ ਨਾਲ, ਵਿਚਾਰਧਾਰਾ ਨਾਲ, ਉਸ ਡੈਡੀਕੇਸ਼ਨ ਨਾਲ, ਪੰਥ ਪ੍ਰਸਤੀ ਦਾ ਸੁਪਨਾ ਲੈ ਕੇ ਮੈਂ ਸਮਝਦਾ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰਨ ਜੋਗੇ ਹੋ ਸਕਾਂਗੇ। ਮੈਂ ਸਮਝਦਾ ਕਿ ਅੱਜ ਬੜੇ ਖਤਰੇ ਮੰਡਲਾ ਰਹੇ ਨੇ, ਹਰ ਪਾਸਿਓਂ ਜਿਹੜੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ ਕਿਸੇ ਨਾ ਕਿਸੇ ਰੂਪ ਵਿੱਚ ਇਹਨਾਂ ਪੰਥਕ ਸੰਸਥਾਵਾਂ ਦਾ ਅਪਮਾਨ ਕਰਨ ਦੀਆਂ, ਪੰਥਕ ਸੰਸਥਾਵਾਂ ਨੂੰ ਨਿਰਾਦਰ ਕਰਨ ਦੀਆਂ। ਔਰ ਅੱਜ ਪੰਥ ਵਿੱਚ ਜਥੇਦਾਰ ਸਾਹਿਬਾਨਾਂ ਦਾ ਆਪਸ ਵਿੱਚ, ਤਖਤਾਂ ਸਾਹਿਬਾਨਾਂ ਦਾ ਆਪਸ ਵਿੱਚ, ਪੰਥ ਪ੍ਰਸਤਾਂ ਦਾ ਆਪਸ ਵਿੱਚ ਜਿਹੜਾ ਕਾਟੋ ਕਲੇਸ਼ ਆ, ਇਹਨੇ ਨਿਰਾਸ਼ ਕੀਤਾ ਸਮੁੱਚੀ ਲੋਕਾਈ ਨੂੰ, ਪੰਥ ਪ੍ਰਸਤਾਂ ਨੂੰ। ਹੁਣ ਸਮਾਂ ਆ ਗਿਆ ਪੰਜਾਬ ਤੇ ਪੰਜਾਬੀਅਤ ਦੀ ਭਾਵਨਾ ਪੈਦਾ ਕਰਕੇ ਪੰਥ ਪ੍ਰਸਤੀ ਦੀ ਇੱਕ ਸੋਚ ਆਪਣੇ ਮਨ ਵਿੱਚ ਲੈ ਕੇ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਦਾ।